ਇਸ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਕਿਸਾਨ ਵੀਰਾਂ ਨੂੰ ਰਿਕੁਐਸਟ ਕਰਨੀ ਚਾਹੁੰਦਾ ਕਿ ਜੋ ਪੰਜਾਬ ਸਰਕਾਰ ਦੇ ਹੁਕਮ ਨੇ ਔਰ ਮਾਨਯੋਗ ਹਾਈ ਕੋਰਟ ਦੇ ਜੋ ਹੁਕਮ ਨੇ, ਉਸ ਦੇ ਸੰਬੰਧ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈਗੀ ਆ ਝੋਨੇ ਦੀ ਕਟਾਈ ਸ਼ੁਰੂ ਹੋਣ ਜਾ ਰਹੀ ਹੈ। ਔਰ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਇਸ ਝੋਨੇ ਦੀ ਕਟਾਈ ਦੇ ਵਿੱਚ ਜਿਹੜੇ ਜਿਹੜਾ ਪਿੱਛੋਂ ਘਾਹ ਫੂਸ ਹੁੰਦਾ ਹੈ ਝੋਨੇ ਦੇ, ਜਿਹੜਾ ਮੁੱਢ ਬਚ ਜਾਂਦੇ ਨੇ, ਉਹਨੂੰ ਉਹਨੂੰ ਕਿਸਾਨ ਵੀਰ ਅੱਗ ਲਗਾ ਦਿੰਦੇ ਨੇ, ਜਿਸ ਦੇ ਨਾਲ ਬਹੁਤ ਸਾਰਾ ਜਦੋਂ ਅੱਗ ਲੱਗਦੀ ਹੈ ਤੇ ਉਹਦੇ ਨਾਲ ਵਾਤਾਵਰਨ ਨੂੰ ਬੜਾ ਫਰਕ ਪੈਂਦਾ ਹੈ, ਆਕਸੀਜਨ ਦਾ ਖਾਤਮਾ ਹੁੰਦਾ ਹੈ ਔਰ ਧੂੰਏਂ ਦੇ ਨਾਲ ਬਹੁਤ ਸਾਰੇ ਇੰਸੀਡੈਂਟ ਹੁੰਦੇ ਨੇ। ਕਈ ਵਾਰ ਇਨਸਾਨ ਦੀ ਮੌਤ ਹੋ ਜਾਂਦੀ, ਮੋਟਰਸਾਈਕਲ ਵਾਲੇ ਨੂੰ ਪਤਾ ਨਹੀਂ ਲੱਗਦਾ, ਕਈ ਗੱਡੀਆਂ ਦੇ ਐਕਸੀਡੈਂਟ ਹੋ ਜਾਂਦੇ ਨੇ ਔਰ ਧਰਤੀ ਦੇ ਥੱਲੇ ਪਾਣੀ ਜਿਹੜਾ ਹੈਗਾ ਉਹਦਾ ਸਤਰ ਜਿਹੜਾ ਹੈਗਾ ਉਹ ਖਰਾਬ ਹੁੰਦਾ ਹੈ ਔਰ ਉਸ ਦੇ ਨਾਲ ਬਹੁਤ ਸਾਰਾ ਨੁਕਸਾਨ ਹੁੰਦਾ ਹੈ। ਇਸ ਦੇ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਵੀ ਕਲੀਅਰ ਬੜੇ ਹੁਕਮ ਦਿੱਤੇ ਨੇ ਕਿ ਝੋਨੇ ਨੂੰ ਅੱਗ ਨਾ ਲਗਾਈ ਜਾਵੇ, ਵਰਨਾ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਫਿਰ ਉਹਨਾਂ ਕਿਸਾਨਾਂ ਦੇ ਖਿਲਾਫ ਜਿਹੜੀ ਹੈ ਪੁਲਿਸ ਨੂੰ ਕਾਰਵਾਈ ਕਰਨੀ ਪਏਗੀ। ਔਰ ਮੈਂ ਸਾਰੇ ਜਲੰਧਰ ਦੇ ਆਸ-ਪਾਸ ਦੇ ਕਿਸਾਨ ਵੀਰਾਂ ਨੂੰ ਰਿਕੁਐਸਟ ਕਰਦਾ ਹਾਂ, ਸਬ ਡਿਵੀਜ਼ਨ ਕਰਤਾਰਪੁਰ ਦੇ ਵੀਰਾਂ ਕਿਸਾਨਾਂ ਨੂੰ ਰਿਕੁਐਸਟ ਕਰਦਾ ਕਿ ਝੋਨੇ ਦੀ ਪਰਾਲੀ ਜਿਹੜੀ ਹੈਗੀ ਆ ਉਹਨੂੰ ਚੁਕਵਾਇਆ ਜਾਵੇ ਔਰ ਚੁਕਵਾ ਕੇ ਉਸ ਪਰਾਲੀ ਦੇ ਪੈਸੇ ਸਗੋਂ ਵੱਟੇ ਜਾਣ। ਇਹ ਪਰਾਲੀ ਜਿਹੜੀ ਹੈਗੀ ਆ ਬਿਜਲੀ ਨੂੰ ਉਤਪਾਦ ਕਰਨ ਦੇ ਵਿੱਚ ਕੰਮ ਆਉਂਦੀ ਹੈ, ਇਹਨੂੰ ਅੱਗ ਨਾ ਲਗਾਈ ਜਾਵੇ। ਅੱਗ ਲਗਾਉਣ ਦੇ ਨਾਲ ਬਹੁਤ ਸਾਰਾ ਨੁਕਸਾਨ ਹੁੰਦਾ ਹੈ, ਧਰਤੀ ਸੜਦੀ ਹੈ, ਜੀਵ ਜੰਤੂ ਮਰਦੇ ਨੇ, ਪਾਣੀ ਦਾ ਸਤਰ ਜਿਹੜਾ ਘਟਦਾ ਹੈ ਔਰ ਆਕਸੀਜਨ ਦੇ ਵਿੱਚ ਫਰਕ ਪੈਂਦਾ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਬੇ ਬੇਲੋੜੀਆਂ ਜਾਨਾਂ ਜਿਹੜੀਆਂ ਉਹ ਚਲੀਆਂ ਜਾਂਦੀਆਂ ਨੇ। ਇਸ ਕਰਕੇ ਮੈਂ ਇਸ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਰਾਹੀਂ ਆਪਣੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਦਾ ਔਰ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹਦੀ ਜਿਹੜੀ ਅਨਾਉਂਸਮੈਂਟ ਕਰਵਾ ਰਹੇ ਹਾਂ, ਪਿੰਡ ਵਾਈਜ਼ ਵਿੱਚ ਵੀ ਮੁਨਿਆਦੀ ਕਰਵਾ ਰਹੇ ਹਾਂ ਔਰ ਜਿਹੜੇ ਹੈਲਥ ਡਿਪਾਰਟ ਜਿਹੜੇ ਹੈਲਥ ਡਿਪਾਰਟਮੈਂਟ ਔਰ ਐਗਰੀਕਲਚਰ ਡਿਪਾਰਟਮੈਂਟ ਦੇ ਜਿਹੜੇ ਕੰਸਰਨਡ ਨੇ ਉਹ ਵੀ ਆਪਣੇ ਵੱਲੋਂ ਆਪਣੇ ਪ੍ਰਯਾਸ ਕਰ ਰਹੇ ਨੇ। ਇਸ ਮਾਧਿਅਮ ਮਾਧਿਅਮ ਦੇ ਰਾਹੀਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਵਰਨਾ ਸਾਨੂੰ ਉਹਨਾਂ ਕਿਸਾਨਾਂ ਦੇ ਖਿਲਾਫ ਪਰਚਾ ਦਰਜ ਕਰਨਾ ਪਏਗਾ। ਇਸ ਕਰਕੇ ਅਸੀਂ ਤੁਹਾਨੂੰ ਇਹ ਪਹਿਲਾਂ ਹੀ ਐਡਵਾਂਸ ਦੇ ਵਿੱਚ ਅਵੇਅਰ ਕਰਦੇ ਹਾਂ, ਮੌਕਾ ਦਿੰਦੇ ਹਾਂ ਕਿ ਤੁਸੀਂ ਝੋਨੇ ਦੀ ਜਿਹੜੀ ਪਰਾਲੀ ਬਚਦੀ ਆ ਉਹਨੂੰ ਅੱਗ ਨਾ ਲਗਾਈ ਜਾਵੇ, ਉਹਨੂੰ ਚੁਕਵਾ ਕੇ ਉਹਦੇ ਪੈਸੇ ਵਸੂਲ ਕਰਕੇ ਸਗੋਂ ਉਹਨੂੰ ਜਿਹੜੀ ਹੈਗੀ ਆ ਉਹਦੀ ਕਟਵਾਈ ਕਰਵਾ ਕੇ ਤਰੀਕੇ ਦੇ ਨਾਲ ਤੇ ਬਿਜਲੀ ਜਿੱਥੇ ਉਤਪਾਦ ਹੁੰਦੀ ਆ ਉਹਨਾਂ ਨੂੰ ਵੇਚੀ ਜਾਵੇ। ਸੋ ਇਹ ਮੇਰੀ ਬੇਨਤੀ ਜਿਹੜੀ ਹੈਗੀ ਆ ਇਹਨੂੰ ਪ੍ਰਵਾਨ ਕੀਤਾ ਜਾਵੇ ਔਰ ਸਾਰੇ ਭਰਾਵਾਂ ਨੂੰ ਇੱਕ ਦੂਸਰੇ ਨਾਲ ਤਾਲਮੇਲ ਬਣਾ ਕੇ ਔਰ ਇਸ ਮੈਸੇਜ ਨੂੰ ਕਲੀਅਰ ਕੱਟ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਦੱਸਿਆ ਜਾਵੇ ਕਿ ਝੋਨੇ ਦੀ ਜਿਹੜੀ ਹੈ ਕਟਾਈ ਜਿਹੜੀ ਕਰਨੀ ਆ ਉਹਨੂੰ ਅੱਗ ਨਾ ਲਾਈ ਜਾਵੇ। ਧੰਨਵਾਦ।